tarnTaran ਦੇ ਵਿੱਚ Encounter ਹੋਇਆ, ਪਿੰਡ ਭੁੱਲਰ ਨੇੜੇ ਮੁੱਠਭੇੜ ਹੋਈ ਹੈ। ਪੁਲਿਸ ਦੀ ਗੈਂਗਸਟਰ ਲੰਡਾ ਹਰੀਕੇ ਦੇ ਗੁਰਗੇ ਨਾਲ ਮੁੱਠਭੇੜ ਹੋਈ। ਪੁਲਿਸ ਨੇ Encounter ਤੋਂ ਬਾਅਦ ਬਦਮਾਸ਼ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੀ ਜਵਾਬੀ ਕਾਰਵਾਈ ਦੇ ਦੌਰਾਨ ਗੈਂਗਸਟਰ ਜ਼ਖਮੀ ਹੋਇਆ। ਪੁਲਿਸ ਦੇ ਵੱਲੋਂ ਰੋਕੇ ਜਾਣ ਤੇ ਗੈਂਗਸਟਰ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਗੈਂਗਸਟਰ ਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਰਿਕਵਰ ਕੀਤਾ ਗਿਆ ਹੈ। ਗ੍ਰਿਫਤਾਰ ਬਦਮਾਸ਼ ਦੀ ਪਛਾਣ ਗੁਰਲਾਲ ਸਿੰਘ ਵਜੋਂ ਹੋਈ ਹੈ। ਫਿਰੌਤੀ ਨਾ ਦੇਣ ਤੇ ਲੋਕਾਂ ਨੂੰ ਡਰਾਉਣ ਦੇ ਲਈ ਫਾਇਰਿੰਗ ਕਰਦਾ ਸੀ ਇਹ ਬਦਮਾਸ਼। ਸੋ ਜਦੋਂ ਰੁਕਣ ਦੇ ਲਈ ਪੁਲਿਸ ਦੇ ਵੱਲੋਂ ਕਿਹਾ ਗਿਆ ਤਾਂ ਇਸ ਗੈਂਗਸਟਰ ਗੁਰਲਾਲ ਨੇ ਫਾਇਰਿੰਗ ਕਰਨੀ ਸ਼ੁਰੂ ਕੀਤੀ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਗੈਂਗਸਟਰ ਜ਼ਖਮੀ ਹੋਇਆ ਹੈ, ਉਸ ਦੀ ਲੱਤ ਤੇ ਗੋਲੀ ਵੱਜੀ ਹੈ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਬੱਤੀ ਬੋਰ ਦਾ ਪਿਸਤੌਲ ਬਰਾਮਦ ਕੀਤਾ ਗਿਆ ਹੈ ਉਸ ਦੇ ਕੋਲੋਂ ਤੇ ਗੁਰਲਾਲ ਸਿੰਘ ਇਸ ਦਾ ਨਾਮ ਹੈ। ਪਿੰਡ ਭੁੱਲਰ ਦੇ ਨੇੜੇ Encounter ਹੋਇਆ ਹੈ। ਗੈਂਗਸਟਰ ਲੰਡਾ ਹਰੀਕੇ ਦੇ ਗੁਰਗੇ ਨਾਲ ਮੁੱਠਭੇੜ ਹੋਈ ਹੈ। ਸੋ ਗੁਰਲਾਲ ਸਿੰਘ ਲੰਡਾ ਹਰੀਕੇ ਦਾ ਗੁਰਗਾ ਹੈ, ਲੰਡਾ ਹਰੀਕੇ ਦੇ ਨਾਲ ਸੰਬੰਧਤ ਹੈ। Encounter ਤੋਂ ਬਾਅਦ ਗੈਂਗਸਟਰ ਨੂੰ ਫੜ ਲਿਆ ਗਿਆ ਹੈ। ਜਵਾਬੀ ਕਾਰਵਾਈ ਦੇ ਵਿੱਚ ਗੁਰਲਾਲ ਜ਼ਖਮੀ ਹੋਇਆ ਸੀ। ਬੱਤੀ ਬੋਰ ਦਾ ਪਿਸਟਲ ਰਿਕਵਰ ਕੀਤਾ ਗਿਆ ਹੈ।
ਟੀਮ ਜਿਹੜੀ ਸਾਡੀ tarnTaran ਜ਼ਿਲ੍ਹੇ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਏ ਸੀਗੇ ਫਿਰੌਤੀ ਨੂੰ ਲੈ ਕੇ, ਉਹਦੇ ਵਿੱਚ ਪਰਚਾ ਦਰਜ ਕੀਤਾ ਸੀਗਾ, ਕੁਝ ਦੋਸ਼ੀ ਫੜੇ ਗਏ ਸੀਗੇ। ਉਹਨਾਂ ਦਾ ਇੱਕ ਸਾਥੀ ਸੀਗਾ ਜੋ ਕਿ ਹਲੇ ਇਸ ਕੇਸ ਇਹਨਾਂ ਕੇਸਾਂ ਦੇ ਵਿੱਚ ਵਾਂਟਡ ਸੀਗਾ, ਇਹਦੀ ਇਨਫੋਰਮੇਸ਼ਨ ਸੀਗੀ। ਅੱਜ ਸਾਡੀ ਟੀਮ ਜਿਹੜੀ ਹੈ ਉਹਨੂੰ ਨੈਬ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ। ਉਸ ਦੌਰਾਨ ਜਿਹੜਾ ਹੈਗਾ ਇਹ ਗੁਰਲਾਲ ਨਾਮ ਦਾ ਵਿਅਕਤੀ ਹੈਗਾ, ਇਹਨੇ ਪੁਲਿਸ ਟੀਮ ਤੇ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨੂੰ ਨੈਬ ਕੀਤਾ ਜਾ ਰਿਹਾ ਸੀ, ਸੋ ਉਦੋਂ ਜਿਹੜਾ ਹੈਗਾ ਆਪਸ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੀ ਲੈਗ ਦੇ ਵਿੱਚ ਹਰਟ ਹੋਇਆ, ਗੋਲੀ ਲੱਗੀ। ਤੋਂ ਬਾਕੀ ਜਿਹੜਾ ਇਹਨੂੰ ਅ, ਅਗਲੀ ਜਿਹੜੀ ਕਾਰਵਾਈ ਹੈਗੀ ਉਹ ਅਮਲ ਦੇ ਵਿੱਚ ਲਈ ਜਾ ਰਹੀ ਹੈ।
ਸਰ, ਕੋਈ ਫਸਟ ਡਿਊਰਿੰਗ ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ ਸਰ?
ਹਾਂਜੀ, ਜਿਹੜੀ ਪ੍ਰਾਇਮਰੀ ਇਨਫੋਰਮੇਸ਼ਨ ਹੈਗੀ, ਜਿਹੜੀ ਪਹਿਲਾਂ ਵੀ ਸਾਨੂੰ ਇਨਫੋਰਮੇਸ਼ਨ ਸੀਗੀ ਇਹਦੇ ਪਿਛੋਕੜ ਬਾਰੇ, ਕਿਉਂਕਿ ਇਹਦੇ ਦੋ ਸਾਥੀ ਫੜੇ ਗਏ ਸੀਗੇ। ਬਾਹਰ ਬੈਠੇ ਜਿਹੜੇ ਗੈਂਗਸਟਰ ਹੈਗੇ ਯਾਦਵਿੰਦਰ ਯਾਦਾ ਤੇ ਜੀ ਲੰਡਾ ਹਰੀਕੇ ਗੈਂਗ ਦੇ ਹੈਗੇ, ਉਹਨਾਂ ਦੇ ਕਹੇ ਤੇ ਇਹਨਾਂ ਨੇ ਦੋ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਸੋ ਇਹਦੇ ਕੋਲੋਂ ਜਿਹੜਾ ਹੈਗਾ ਮੌਕੇ ਤੇ ਇਹਦਾ ਜਿਹੜਾ ਵੈਪਨ ਸੀਗਾ ਜਿਹਦੇ ਤੋਂ ਇਹਨੇ ਫਾਇਰ ਕੀਤਾ ਸੀਗਾ।
ਪਵਨ ਸ਼ਰਮਾ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪਵਨ, ਕੀ ਕੁਝ ਜਾਣਕਾਰੀ ਹੈ?
ਇਹ ਬੀਤੀ ਰਾਤ ਦੀ ਘਟਨਾ ਹੈ। ਪੁਲਿਸ ਨੇ ਇਸ ਦਾ ਇੱਕ ਸਾਥੀ ਗੁਰਬੀਰ ਸਿੰਘ ਬੀਤੇ ਦਿਨੀ ਉਸ ਨੂੰ ਫੜਿਆ ਸੀ। ਉਸ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਗੁਰਲਾਲ ਸਿੰਘ ਤੇ ਗੁਰਬੀਰ ਸਿੰਘ ਵੱਲੋਂ ਇਲਾਕੇ ਦੇ ਵਿੱਚ ਫ- ਫਰੋਤੀਆਂ ਮੰਗਣ ਵਾਲੇ ਲੋਕਾਂ ਨੂੰ, ਅ, ਫਰੋਤੀਆਂ ਮੰਗ- ਅ, ਜਿਹੜਾ ਲੋਕਾਂ ਕੋਲ ਫਰੋਤੀਆਂ ਮੰਗੀਆਂ ਜਾ ਰਹੀਆਂ ਸੀ, ਉਹਨਾਂ ਨੂੰ ਡਰਾਉਣ ਧਮਕਾਉਣ ਦੇ ਲਈ ਉਹਨਾਂ ਦੇ ਘਰਾਂ ਤੇ, ਉਹਨਾਂ ਦੇ ਦੁਕਾਨਾਂ ਤੇ ਫਾਇਰਿੰਗ ਕੀਤੀ ਜਾ ਰਹੀ ਸੀ ਅ, ਜਾਂਦੀ ਸੀ।
ਹੂੰ
ਗੁਰਬੀਰ ਸਿੰਘ ਨੂੰ ਤੇ ਪੁਲਿਸ ਵੱਲੋਂ ਦੋ ਤਿੰਨ ਦਿਨ ਪਹਿਲਾਂ ਫੜ ਲਿਆ ਗਿਆ ਸੀ। ਇਸ ਦੀ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਔਰ ਪੁਲਿਸ ਵੱਲੋਂ ਜਦੋਂ ਰਾਤ ਪ- ਪਿੰਡ ਭੁੱਲਰ ਦੇ ਲਾਗੇ ਇਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ, ਇਹ ਮੋਟਰਸਾਈਕਲ ਤੇ ਜਾ ਰਿਹਾ ਸੀ, ਬਿਨਾਂ ਨੰਬਰੀ ਮੋਟਰਸਾਈਕਲ ਸੀ ਔਰ ਇਸ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ। ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤਾਂ ਇਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਗੋਲੀ ਲੱਗਣ ਤੋਂ ਬਾਅਦ ਜਦੋਂ ਇਹ ਡਿੱਗ ਪੈਂਦਾ ਹੈ, ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੁਲਿਸ ਦੇ ਦੱਸਣ ਦੇ ਅਨੁਸਾਰ ਇਹ ਹੈ ਕਿ ਇਹ ਲੰਡਾ ਹਰੀਕੇ ਅਤੇ ਯਾਦਵਿੰਦਰ ਜਾਦਾ ਜੋ ਜੋ ਵਿਦੇਸ਼ ਵਿੱਚ ਬੈਠੇ ਗੈਂਗਸਟਰ ਨੇ, ਉਹਨਾਂ ਦੇ ਲਈ ਇਹ ਕੰਮ ਕਰਦਾ ਸੀ ਔਰ ਪੁਲਿਸ ਵੱਲੋਂ ਇਸ ਨੂੰ ਫਿਲਹਾਲ ਹਸਪੀਟਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਹੈ ਔਰ ਜ- ਅ- ਉਸ ਤੋਂ ਬਾਅਦ ਇਸ ਨੂੰ ਅ, ਆਪਣੇ ਇਸ ਤੋਂ ਪੁੱਛਤਾਛ ਕੀਤੀ ਜਾਵੇਗੀ, ਇਸ ਵੱਲੋਂ ਹੋਰ ਕਿੰਨੀਆਂ ਹੋਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ।
ਹੂੰ ਤੇ ਜਿਸ ਵੇਲੇ ਮੁੱਠਭੇੜ ਹੋਈ ਉਸ ਵੇਲੇ ਗੁਰਲਾਲ ਇਕੱਲਾ ਸੀ?
ਹਾਂ, ਬਿਲਕੁਲ, ਮੋਟਰਸਾਈਕਲ ਤੇ ਦੱਸਿਆ ਜਾ ਰਿਹਾ ਕਿ ਇਹ ਇਕ- ਇਕੱਲਾ ਹੀ ਜਾ ਰਿਹਾ ਸੀ, ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੁਲਿਸ ਬਿਨਾਂ ਨੰਬਰੀ ਇੱਕ ਮੋਟਰਸਾਈਕਲ ਸੀ। ਪੁਲਿਸ ਵੱਲੋਂ ਜਦੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ। ਪੁਲਿਸ ਵੱਲੋਂ ਇੱਕ ਇਸ ਕੋਲੋਂ ਜ- ਅਹ ਜਿਹੜਾ ਬੱਤੀ ਬੋਰ ਦਾ ਪਿਸਟਲ ਜਿਸ ਜਿਸ ਤੋਂ ਇਸ ਜਿ- ਜਿਸ ਜਿਸ ਤੇ- ਜਿਸ ਅਹ ਜਿਸ ਜਿਸ ਨਾਲ ਇਸਨੇ ਪੁਲਿਸ ਤੇ ਗੋਲੀ ਚਲਾਈ ਸੀ, ਉਹ ਬਰਾਮਦ ਕਰ ਲਿਆ ਗਿਆ।
ਹੂੰ ਤੇ ਹੁਣ ਜ਼ਾਹਰ ਹੈ ਕਿ ਪੁਲਿਸ ਇਸ ਨੂੰ ਪੇਸ਼ ਕਰੇਗੀ, ਰਿਮਾਂਡ ਹਾਸਲ ਕਰੇਗੀ, ਫਿਰ ਪੁੱਛ ਪੜਤਾਲ ਹੋਏਗੀ।
ਜੀ ਬਿਲਕੁਲ, ਅ, ਮ- ਇਸ ਨੂੰ ਫਿਲਹਾਲ ਹਸਪੀਟਲ ਦਾਖਲ ਕਰਾਇਆ ਔਰ ਅ, ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੂੰ ਜਿਹੜਾ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ। ਰਿਮਾਂਡ ਲੈਣ ਤੋਂ ਬਾਅਦ ਇਸ ਤੋਂ ਪੁੱਛਤਾਛ ਕੀਤੀ ਜਾਏਗੀ ਇਸ ਤੇ ਹੋਰ ਕਿਹੜੇ ਕਿਹੜੇ ਅ, ਸ- ਅ, ਜਿਹੜੇ ਅੱਗੇ ਸਾਥੀ ਨੇ ਜਿ- ਜਿਨ੍ਹਾਂ ਵੱਲੋਂ ਇਹ ਫਾਇਰਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ।
ਠੀਕ ਹੈ ਪਵਨ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਹਰ ਲੰਡਾ ਹਰੀਕੇ ਦਾ ਗੁਰਗਾ ਗੁਰਲਾਲ ਪੁਲਿਸ ਦੇ ਅੜਿੱਕੇ ਚੜਿਆ ਹੈ। ਮੁੱਠਭੇੜ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏਗਾ, ਪੁੱਛ ਪੜਤਾਲ ਹੋਏਗੀ ਤੇ ਉਮੀਦ ਹੈ ਕਿ ਉਸ ਦੀ ਪੁੱਛ ਪੜਤਾਲ ਤੋਂ ਬਾਅਦ ਕਈ ਹੋਰ ਗ੍ਰਿਫਤਾਰੀਆਂ ਹੋ ਸਕਣ।